ਆਪਾਂ ਕਿਸੇ ਦੇ ਘਰ ਦੇ ਮੂਹਰੇ
ਗਾਇਸ, ਟੂਣਾ ਕਰ ਦੇਣਾ ਮੈਨੂੰ ਪਤਾ ਕਿ
ਮੈਨੂੰ ਸੱਚ ਮਾਰੇ ਗੱਲ ਬਲੀ।
ਸਿਰ ਚ ਮਾਰੀ ਹੈ ਗੱਲ ਨੂੰ ਮੱਲੀ ਜਾਂਦੇ ਹੋ।
ਕਿਉਂਕਿ ਆਪਾਂ ਕੋਈ ਵੀ ਕੰਟਰੋਵਰਸੀ ਨਹੀਂ ਕਰਨੀ ਚਾਹੁੰਦੇਗੇ, ਇਸ ਕਰਕੇ ਵੀਡੀਓ ਡਿਲੀਟ ਕਰੀ ਸੀ। ਕੰਟਰੋਵਰਸੀ ਕਿਸ ਚੀਜ਼ ਦੀ ਹੋ ਰਹੀ ਸੀਗੀ ਵੀਡੀਓ ਤੇ ਕੋਈ?
Welcome to channel Aman Cheema vlogs. ਤੇ ਤਾਂ ਮੰਮਾ ਬੈਠੇ ਹੋਏ ਨੇ ਇੱਥੇ। ਤਾਂ ਜਿਹੜੇ
ਇੱਥੇ ਇੱਥੇ ਕੀ ਕਰਦੇ?
ਜਿਹੜੇ ਜਿਹੜੇ ਸਾਡੇ ਵਧੀਆ ਵਧੀਆ ਵਿਊ ਦਿੰਦੇ ਨੇ ਸਾਨੂੰ, ਉਹਨਾਂ ਨੂੰ ਲਵ you ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਫਟਾਫਟ ਫਟਾਫਟ। ਗਾਇਸ, ਮੇਰੇ ਛਾਲਾ ਹੋਇਆ, ਮੇਰੇ ਤੋਂ ਜ਼ਿਆਦਾ ਬੋਲਿਆ ਨਹੀਂ ਜਾਂਦਾ। ਤਾਂ ਮੰਮਾ ਜੀ।
ਹੂੰ ਤਾਂ ਹੈਲੋ ਗਾਇਸ, ਗੁੱਡ ਮਾਰਨਿੰਗ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਅਸੀਂ ਤੇ ਪੂਰੀ ਵੀਡੀਓ ਦੇਖ ਕੇ ਜਾਇਓ। ਤੇ ਜਿਹੜੀਆਂ ਆਪਣੇ ਹੁਣ ਬਲੌਗ ਆ ਉਹ ਰੈਗੂਲਰ ਆਉਣਗੇ, ਮੰਨ ਕੇ ਚੱਲੋ ਕਿ ਡੇਲੀ ਦੋ ਬਲੌਗ ਆਉਣਗੇ, ਕਿਉਂਕਿ ਬਲੌਗ ਇੱਕ ਬਲੌਗ ਬਹੁਤ ਲੰਬਾ ਹੋ ਜਾਂਦਾ, ਇਸ ਕਰਕੇ ਆਪਾਂ ਇਹਨੂੰ ਟੂ ਪਾਰਟ ਵਿੱਚ ਪਾਇਆ ਕਰਾਂਗੇ ਤੇ ਦਸ ਕੁ ਮਿੰਟ ਦਾ ਨੀਅਰ ਅਬਾਊਟ, ਠੀਕ ਹੈ ਜੀ? ਤੇ ਸਾਰੇ ਦੇਖਿਆ ਕਰੋ। ਓਕੇ ਬਾਏ, ਮਿਲਦੇ ਆ।
ਐਵੇਂ ਮਿਲੇ। ਤਾਂ ਗਾਇਸ, ਹੁਣ ਮੈਂ ਜਾ ਰਿਹਾ ਮੰਦਿਰ, ਮੰਮਾ ਹੁਣੀ ਵੀ ਜਾ ਰਹੇ ਨੇ। ਮੰਮਾ ਹੁਣਾਂ ਨੇ ਜਾਣਾ ਸੈਰ ਕਰਨ ਨਾਲੇ।
ਤੇ ਗਾਇਸ, ਆਪਾਂ ਜਾ ਰਹੇ ਹਾਂ ਸੈਰ ਕਰਨ, ਤੁਸੀਂ ਦੇਖ ਸਕਦੇ। ਤੇ ਗਾਇਸ ਆਪਾਂ ਤੇ ਗਾਇਸ ਆਪਾਂ ਸੈਰ ਕਰਕੇ ਆ ਰਹੇ ਹਾਂ ਵਾਪਸ। ਇੱਕ ਤਾਂ ਰੋਡ ਤੇ ਕੁਝ ਵੀ ਸਮਝ ਨਹੀਂ ਆਉਂਦਾ ਗਾ,
ਪੀ ਪੀ ਇੰਨੀ ਹੁੰਦੀ ਹੈ।
ਪੀ ਟੀ ਪੀ ਪੀ ਦੀਆਂ ਆਵਾਜ਼ਾਂ ਆਉਂਦੀਆਂ ਨੇ। ਸ਼ਹਿਰ 'ਚ ਰਹਿਣ ਦਾ ਇਹੀ ਨੁਕਸਾਨ ਹੈ ਸਭ ਤੋਂ ਜ਼ਿਆਦਾ। ਇੰਦਰ ਔਰ ਰੀਤ ਗਏ ਆ ਸਕੂਲ ਤੇ ਉਹ ਆਉਣ ਵਾਲੇ ਹੀ ਨੇ। ਦੇਖ ਸਕਦੇ ਹੋ, ਦੇਖੋ ਜੀ, ਇੱਧਰ ਸਾਰਾ ਕੁਝ ਤਿਆਰ ਹੈ, ਫਰੂਟ, ਸਬਜ਼ੀ, ਸੈਲਡ, ਸਬਜ਼ੀ ਇੱਧਰ ਬਣਨ ਲੱਗੀ ਆ, ਦੁੱਧ ਗਰਮ ਹੋ ਚੁੱਕਿਆ। ਤੇ ਡਾਈਟ ਪਲਾਨ ਤੁਹਾਨੂੰ ਦੱਸ ਹੀ ਦੇਵਾਂਗੇ ਕਿ ਸਵੇਰੇ ਆਪਣੀ ਸੀਗੀ ਗ੍ਰੀਨ ਟੀ, ਉਸ ਤੋਂ ਬਾਅਦ ਸੈਲਡ, ਫਰੂਟ ਤੇ ਪਲੱਸ ਹਰੀਆਂ ਸਬਜ਼ੀਆਂ ਖਾਣੀਆਂ, ਜੋ ਮਰਜ਼ੀ ਖਾਓ ਸਬਜ਼ੀ ਰੋਟੀ। ਤੇ ਗਾਇਸ, ਸਬਜ਼ੀ ਨੂੰ ਲੱਗ ਰਿਹਾ ਤੜਕਾ, ਦੇਖੋ ਬੜਾ ਵਧੀਆ। ਤੇ ਗਾਇਸ, ਇੱਕ ਚੀਜ਼ ਦਾ ਧਿਆਨ ਰੱਖਣਾ, ਜਿਹਨੇ ਵੀ weight ਘਟਾਉਣਾ ਨਾ, ਤੇ ਗਾਇਸ ਆਹ ਨਮਕ ਖਾਣਾ ਹੈ, ਠੀਕ ਹੈ? ਸੈਂਦਾ ਨਮਕ, ਵਾਈਟ ਨਮਕ ਨਹੀਂ ਖਾਣਾ ਕਿਸੇ ਨੇ ਵੀ।
ਮੈਂ ਸਕੂਲੋਂ ਆ ਗਿਆ, ਮੈਂ ਸਕੂਲੋਂ ਆ ਗਿਆ।
ਐ ਵੀ ਦੱਸ ਦੇ ਕੀ ਹੋ ਗਿਆ, ਐ ਕਰਦਾ ਮੈਂ ਕੀ ਹੋ ਗਿਆ ਦੱਸ।
ਯਾਰ, ਮੰਮਾ ਕਹਿੰਦਾ ਨਾ ਮੂੰਹ ਅੱਡ, ਮੈਂ ਨਾ ਮੈਂ ਕਿਹਾ ਮੈਂ ਨਹੀਂ ਅੱਡਣਾ, ਬਟ ਮੈਂ ਦੇਖ ਲਿਆ ਸੀ ਮੰਮਾ ਦੇ ਹੱਥ 'ਚ ਅੰਗੂਰ ਆ। ਮੈਂ ਕਿਹਾ ਮੈਂ ਨਹੀਂ ਅੱਡਣਾ। ਮੈਂ ਕਹਿੰਦੇ ਮੈਂ ਕਿਹਾ ਨ- ਕਹਿੰਦੇ ਅੱਡ। ਮੈਂ ਕਿਹਾ ਮੈਨੂੰ ਪਤਾ ਤੁਹਾਡੇ ਹੱਥ 'ਚ ਅੰਗੂਰ ਆ। ਮੰਮੀ ਨੇ ਬੜਾ ਸੰਗ 'ਚ ਹੀ ਵਾੜਤਾ ਸੀਗਾ ਅੰਗੂਰ, ਮੈਂ ਨਾ ਮੂੰਹ 'ਚੋਂ ਬਾਹਰ ਨਿਕਲ।
ਰੋਟੀ ਖਾਣ ਲੱਗਿਆ ਹੁਣ ਮੈਂ ਸਕੂਲੋਂ ਆ ਗਿਆ ਮੈਂ, ਰੀਤ ਵੀ ਆ ਗਿਆ ਵਾ ਤੇ ਮੋਕਲ ਦੀਦੀ ਵੀ ਆ ਗਈ ਆ। ਇਹਨੇ ਜਾਣਾ ਸੀ ਸਟੇਟਮੈਂਟ ਕਢਾਉਣ, ਕਢਾਇਆ ਇਹਨੇ। ਤਾਂ ਹੁਣ ਡੀਮਾਰਟ ਚੱਲਦੇ ਆਂ, ਡੀਮਾਰਟ ਜਾਂਦੇ ਆ, ਹਨਾ? ਚੱਲਣਾ ਨਾ ਮੋਕਲ ਦੀਦੀ? ਬਟਰਿੰਗ ਕਰਨੀ ਪੈਣੀ ਆ ਫਿਰ।
ਚਲੋ ਫਿਰ ਲੱਗ ਜਾਓ ਤੁਸੀਂ ਤਾਂ ਡਿਊਟੀ ਤੇ। ਅਸੀਂ ਵੀ ਆ ਗਏ, ਅਸੀਂ ਆ- ਅਸੀਂ ਸੂਰਮੇ ਵੀ ਆ ਗਏ, ਬਸ ਤਿਆਰ ਹੋ ਗਏ।
ਆ ਦੇਖੀ ਗੋਡਾ ਬਣ ਲਿਆ।
ਤਾਂ ਚਲੋ ਖਾਈਏ ਰੋਟੀ ਫਟਾਫਟ, ਸਲਾਦ, ਆਲੂ ਮਟਰਾਂ ਦੀ ਸਬਜ਼ੀ, ਨਾਲ ਚਟਨੀ ਤੇ ਨਾਲ ਰੀਤਾ। ਤਾਂ ਚਲੋ ਖਾਣੇ ਆ, ਬਾਏ ਬਾਏ, ਮਿਲਦੇ ਆ ਬਾਅਦ ਚੋਂ।
ਅਸੀਂ ਗਿੱਧਾ ਪਾ ਰਹੇ ਹਾਂ, ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਨਹੀਂ, ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ।
ਗਿੱਧਾ ਪਾ ਰਹੇ ਆ, ਦੇਖ ਲੈ।
ਦੀਦੀ ਤਿਆਰ ਹੋ? ਹੈ ਸ਼ਰਮ ਆਂਦੀ ਆ?
ਦੀ ਦੇਖ ਰਹੀ ਹਾਂ ਆਪਣਾ।
ਤੇ ਗਾਇਸ ਮੰਮਾ ਰੋਟੀ ਖਾ ਰਹੇ ਨੇ।
ਸੋਨੀ ਮਾਸੀ ਹੁਣ ਵੀ ਦੇਖਦੇ ਆ।
ਹੂੰ ਦਾਖੇ ਵਾਲੇ, ਹਾਂ।
ਮੰਮਾ ਇੱਧਰ, ਮੰਮਾ ਦੋ ਸ਼ਬਦ।
ਦੋਸ਼ ਕਾਦੇ
ਲੰਗਰ ਖਾ ਲੈਂਦੇ ਫਿਰ ਬੋਲਦੇ ਆ।
ਕਾਦੇ ਦੋਸ਼?
ਤਾਂ ਚਲੋ ਗਾਇਸ
ਲੱਭ ਜੋ ਲੱਭ ਜੋ ਲੱਭ ਜੋ ਲੱਭ ਜੋ ਲੱਭ ਸਾਰਾ ਕੁਝ ਲੱਭ ਜੋ ਲੱਭ ਜੋ ਲੱਭ
ਬਸ ਕਰ
ਬਸ।
ਹਨਾ। ਮੈਂ ਇੱਕ ਇੱਕ ਵਾਰੀ ਨਾ ਇੱਕ
ਲੱਭ ਜੋ ਲੱਭ।
ਹਾਏ ਬੇ, ਇਹ ਇੰਨਾ ਪਿਆਰ
ਪਿਆਰ ਨਾਲ ਮਾਰਿਆ ਮੈਂ, ਤੈਨੂੰ ਪਤਾ ਮੈਂ ਪਿਆਰ ਬਹੁਤ ਜ਼ਿਆਦਾ ਕਰਦਾ।
ਮਨਿੰਦਰ, ਤੇਰੇ ਛਿੱਤਰ ਭੇੜੇ ਆ।
ਗਾਇਸ ਉਹ ਟਾਈਟਲ ਕੰਟੈਂਟ ਮਿਲ ਗਿਆ। ਮੂੰਹ ਦਿਖਾਏ, ਮੂੰਹ ਦਿਖਾਏ, ਮੂੰਹ ਦਿਖਾਏ।
ਆਹੋ, ਕੰਟੈਂਟ ਮਿਲ ਗਿਆ ਤੈਨੂੰ, ਕੁੜੀ ਦੇ ਥੱਪੜ ਮਾਰਤਾ ਵਾ।
ਹੰਝੂ ਨਹੀਂ ਆਇਆ ਤੇ ਰੋ ਕੇ ਚੱਜ ਨਾ ਰੋ। ਚੱਲ ਗਾਇਸ, ਇਹ ਤਾਂ ਮੇਰਾ ਛੋਟਾ ਪਿਆਰਾ ਵੀਰ ਆਇਆ, ਤੈਨੂੰ ਚੌਲ ਖਵਾਵਾਂ।
ਐਡੀ ਐਡੀ ਜ਼ੋਰ ਦੀ ਚਪੇੜ ਤੇਰੇ ਜਦੋਂ ਪਈਆਂ, ਤੇਰੇ ਪਈਆਂ ਜਦੋਂ।
ਓਏ
ਛੱਡ ਉਹਦੀ ਬਾਂਹ, ਛੱਡ, ਤੇਰੀ ਬਾਂਹ ਫੜ ਕੇ ਤਾਂ ਉਹਦੇ ਚਪੇੜ ਨਹੀਂ ਪੈਂਦੀ। ਉਹ ਚੱਕ ਪੈ ਗਈ।
ਓਏ ਗਾਇਸ, ਇਹ ਤਾਂ ਪਿਆਰ ਨਾਲ ਮਾਰਿਆ ਮੈਂ। ਤਾਂ ਚਲੋ ਗਾਇਸ ਆਪਾਂ ਗੁੱਸੇ ਨਾ ਇੱਕ ਸੌ ਵੀਹ ਦੀ ਸਪੀਡ ਤੇ
ਹਾਂ, ਤੇ ਗੁੱਸੇ ਨਾਲ ਕਿਵੇਂ ਮਾਰੀਦਾ ਵਾ? ਆਪਦੇ ਮੂੰਹ ਤੇ ਮਾਰ,
ਐਂ ਕਰਕੇ ਮਾਰਦਾ,
ਆਪਦੇ ਮੂੰਹ ਤੇ।
ਹੱਥ ਨਹੀਂ ਘੁੰਮਦਾ ਇੱਕ ਸੌ ਵੀਹ ਦੀ ਸਪੀਡ ਤੇ ਆਪਣੇ ਮੂੰਹ ਤੇ।
ਆ ਸ਼ਹਿਰ ਰਲਿਆ ਵਾ।
ਸਰ ਡੁੱਲੇ, ਸਰ ਡੁੱਲੇ ਹੈ ਕੀ ਡੁੱਲੇ, ਸਰ ਡੁੱਲੇ।
ਸੱਚ ਮਾਰੇ ਗੱਲ ਬਲੀ ਜਾਂਦੀ।
ਸਿਰ ਚ ਮਾਰੀ ਇਹ ਗੱਲ ਨੂੰ ਮੱਲੀ ਜਾਂਦੇ ਹੋ।
ਅੱਛਾ ਅੱਛਾ, ਮਾਰਿਆ ਕਿੱਥੇ ਸਿਰ 'ਚ? ਮੈਂ ਕਿਹਾ ਕਿਤੇ ਗੱਲ ਤੇ ਮਾਰਿਆ ਹੋਣਾ, ਮੈਂ ਤੇ ਗੱਲ ਮਲੀ ਜਾਂਦੀ ਸੀ।
ਕਲੋਲਾ ਕਰ ਲੈਣੀ ਆ, ਕਲੋਲਾ ਕਰ ਲੈਣੀ ਆ। ਤਾਂ ਗਾਇਸ ਚਲੋ ਬਣਾਈ ਕੁਛ ਖਾਣ ਨੂੰ, ਨਾਲ ਤੁਹਾਨੂੰ ਦਿਖਾਉਂਦੇ ਆ ਮੰਮਾ ਨੂੰ। ਤਾਂ ਮੰਮਾ ਨੂੰ ਤਾਂ ਨੀਨੀ ਆ ਰਹੀ ਹੈ, ਇੱਧਰ ਅੱਖਾਂ ਦਿਖਾਇਓ ਗਾਇਸ। ਮੰਮਾ ਦੇ ਕੰਮ ਕਰ ਕਰਕੇ ਗਾਇਸ, ਸਾਡੀ ਮੰਮਾ ਸਾਡੇ ਲਈ ਬਹੁਤ ਮਿਹਨਤ ਕਰਦੇ ਆ ਗਾਇਸ। ਮੰਮਾ ਨੂੰ ਲੱਭਜੂ ਕਹਿਣਾ ਤਾਂ ਬੰਨ ਲਈ ਫਿਰ ਸਬਜੀ।
ਹਾਂ, ਲੱਗ ਜੂ।
ਗਾਇਸ ਆਪਾਂ ਕੱਲ ਪਤਾ ਕੀ ਕਰਨਾ, ਹੁਣ ਮੰਮਾ ਨੂੰ ਸਵਾ ਦੇਣਾ ਤੇ ਆਪਾਂ ਕੱਲ ਮੰਮਾ ਨੂੰ ਠਾਣਾ ਨਹੀਂ, ਜਦੋਂ ਤੱਕ ਮੰਮਾ ਆਪ ਨਹੀਂ ਨਾ ਉੱਠਦੇ, ਸਾਰੇ ਕੰਮ ਆਪਾਂ ਕਰਾਂਗੇ।
ਕੱਲ ਨੂੰ ਜਾਣਾ ਹੈ ਪਾਠ ਤੇ,
ਕਿੱਥੇ? ਕਿੰਨਾ ਦੇ?
ਅੰਕਲ ਕੇ ਪਾਠ ਤੇ ਸਾਲ ਤੇ, ਪਰ ਬਾਰਾਂ ਵਜੇ ਜਾਣਾ।
ਕੋਈ ਨਾ, ਖੜੇ ਹੋ ਹੁਣ ਤੁਸੀਂ, ਚੱਲੋ ਆ ਜਾਓ ਇੱਧਰ। ਹੈ ਤੁਹਾਡੇ ਲਿਪਸਟਿਕ ਵਾਲੀ ਬਾਰੀ ਨਹੀਂ ਕੀਤੀ?
ਹੂੰ
ਤੁਹਾਡੇ ਲਿਪਸਟਿਕ ਵਾਲੀ ਬਾਰੀ ਹੋਈ ਪਈ ਗੱਲ ਤੇ। ਰੀਤੇ ਲੈ, ਰੀਤ
ਤੇਰੇ ਲੈ ਕੇ
ਪੰਕੋ
ਅੰਦਰਲੀਆਂ ਲਾਈਟਾਂ ਬੰਦ ਕਰ ਦੇ, ਮੰਮਾ ਨੂੰ ਨਾ ਭੁੱਖ ਲੱਗੀ ਆ।
ਆ ਚੱਕ, ਮੈਂ ਭੁੱਖ ਨਹੀਂ ਹੈਗੀ ਮੈਨੂੰ ਅੱਜ ਜਮੇ।
ਤਾਂ ਗਾਇਸ ਮੰਮਾ ਨੂੰ ਨੀਨੀ ਕਰਾਉਂਦੇ ਆ। ਚੱਲ ਹੁਣ ਮੇਰਾ ਬੁਗਰੂ ਤੂੰ ਸੋ ਜਾ, ਠੀਕ ਆ? ਤੇ ਤੈਨੂੰ ਮੈਂ ਕੋ- ਕੋਈ ਹੁਣ ਕੋਈ ਡਿਸਟਰਬ ਨਹੀਂ ਕਰੂੰਗਾ। ਚੌਂਕੀਦਾਰ ਨੂੰ ਕਰਾਣਾ ਨਾ ਬਸ ਉਦੋਂ ਇੱਕ ਵਾਰੀ ਖਾਣਾ, ਕਿਉਂਕਿ ਫਿਰ ਵੱਡਾ ਚੱਕ ਜਾਣਾ ਚਾਹੀਦਾ ਹੀ ਹੈ ਨਾ,
ਆਹੋ, ਜੇ ਚੌਕੀਦਾਰ ਨੇ ਮਾਰੇ ਛਿੱਤਰ ਫੇਰ ਅੱਜ ਲੋਕ ਰਾਤ ਪਤਾ ਤੁਸੀਂ ਕਿੰਨੀ ਦਗੜ ਦਗੜ ਕਰਦੇ ਗਲੀ 'ਚ ਭੱਜੇ ਸੀਗੇ।
ਫਿਰ ਭੱਜ ਲਾਂਗੇ। ਤੇ ਫਿਰ ਕੀ ਹੋਇਆ? ਤੇ
ਤੇ ਜੇ ਕੋਈ ਉੱਠ ਜਾਂਦਾ, ਲੋਕਾਂ ਨੇ ਕਹਿਣਾ ਫੋਨ ਆ ਗਿਆ ਸੀ ਗਲੀ 'ਚੋਂ, ਕਹਿੰਦੇ ਕੀ ਹੋ ਗਿਆ? ਮੈਂ ਕਿਹਾ ਕੁਛ ਨਹੀਂ ਹੋਇਆ।
ਤਾਂ ਚਲੋ ਗਾਇਸ, ਦੇਖਦੇ ਕੀ ਬਣਦਾ ਹੈ। ਇਦਾਂ ਦੇ ਪੰਗੇ ਤਾਂ ਪੈਂਦੇ ਰਹਿੰਦੇ ਗਾਇਸ। ਕਿਸੇ ਦਿਨ ਕਿਸੇ ਦੇ ਘਰ ਮੂਹਰੇ ਟੂਣਾ ਕਰਾਂਗੇ। ਟੂਣਾ ਆਪਾਂ ਨੂੰ ਕਰਨ ਦਾ ਆਉਂਦਾ ਹੈ ਮਿੱਟੀ ਦਾ।
ਟੂਣਾ ਕਰ ਲਾਂਗੇ।
ਜੇ ਕਿਸੇ ਦੇ ਨਾਂ ਵੀ ਗਲੀ 'ਚ ਹੋਇਆ ਨਾ ਟੂਣਾ, ਉਹੀ ਕੋਈ ਹੋਰ ਰੱਖ ਗਿਆ, ਲੈਣਾ ਕਹਿਣਾ ਇਹਨਾਂ ਨੇ ਕੀਤਾ ਵਾ।
ਗਾਇਸ, ਆਪਾਂ ਗਲੀ ਵਾਲਿਓ ਉਦਾਂ, ਗਲੀ ਵਾਲਿਓ, ਆਪਾਂ ਉਦਾਂ ਨਹੀਂ ਕਰਨਾ।
ਦਰਦ ਕਰਦਾ
ਆਪਾਂ ਪਤਾ ਆ ਆਪਾਂ ਪਤਾ ਕਿਉਂ ਲੈਣਾ?
ਹਾਏ,
ਜੋੜੀ ਜੋ ਹੌਲੀ
ਮਿੱਟੀ
ਬਸ ਬਸ, ਹੋ ਗਿਆ, ਹੋ ਗਿਆ।
ਹੌਲੀ ਵੱਜਾ ਵਾ।
ਮਿੱਟੀ ਦਾ ਘੜਾ ਲੈ ਕੇ ਮਾੜੀ ਨੂੰ ਚੌਲ ਪਾਣੇ, ਹਲਦੀ ਪਾ ਕੇ।
ਅਰੇ ਬਤਾ ਦੇ ਦੇ ਮੈਂ।
ਮੈਨੂੰ ਪਤਾ ਕਿਹਦੇ ਕਰਕੇ ਬਾਹਰ ਰੱਖ ਕੇ ਨਾ, ਉਹਦੇ ਘਰ ਦੇ ਬਾਹਰ ਰੱਖ ਕੇ ਭੱਜਿਆ।
ਤੇ ਗੁਆਂਢੀਓ ਸਾਰੇ ਜਾਣੇ ਸੁਣ ਲਓ, ਜੇ ਕਿਸੇ ਦੇ ਗਲੀ 'ਚ ਇਹ ਟੂਣਾ ਹੋਇਆ ਹੋਊਗਾ ਤਾਂ ਮਨਿੰਦਰ ਦੀ ਚਾਲ ਆ, prank ਹੋਊਗਾ ਮਨਿੰਦਰ ਦਾ। ਤੇ ਕਿਸੇ ਨੇ ਵੀ ਇਹ ਨਹੀਂ ਕਹਿਣਾ ਸਾਡੇ ਹੋਰ ਕਿਤੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣ ਲੱਗ ਜਾਓ, ਤੁਹਾਡਾ ਉਹ ਮਰ ਜੇ, ਤੁਹਾਡਾ ਉਹ ਡੁੱਬ ਜੇ, ਹਨਾ?
ਹੂੰ ਪਰ ਹਜੇ ਨਹੀਂ ਆਪਾਂ ਕਰਾਂਗੇ, ਪਰ ਹਜੇ ਨਹੀਂ ਕਰਾਂਗੇ
ਅਗਲਾ ਗਾਲਾਂ ਕੱਢਣ ਲੱਗ ਜਾਂਦਾ ਵਾ। ਆ
ਓਏ ਓਏ ਓਏ
ਸਪੈਂਸ।
ਇਹ ਇਹ prank ਕਿਸੇ ਨਾਲ ਵੀ ਹੋ ਸਕਦਾ ਵਾ, ਗਲੀ ਚੋਂ ਗੁਆਂਢੀਆਂ ਦੇ ਜਾਂ ਆਲੇ ਦੁਆਲੇ ਕਿਸੇ ਦੇ ਵੀ ਹੋ ਸਕਦਾ ਵਾ।
ਓਏ ਓਏ ਓਏ
ਚਲੋ ਗਾਇਸ, ਹੁਣ ਆਪਾਂ ਮੰਮਾ ਦੇ ਕੰਬਲ, ਤੂੰ ਉੱਠ ਕੇ ਬਾਹਰ ਆ ਜਾ।
ਓਏ ਓਏ।
ਗਾਇਸ ਆਪਣਾ ਗਾਇਸ ਆਪਣਾ ਹੈਗਾ ਵਾ ਨੈਕਸਟ prank Maninder ਦਾ, ਤੇ ਆਪ- ਆਪਾਂ ਕਿਸੇ ਦੇ ਘਰ ਦੇ ਮੂਹਰੇ।
ਗਾਇਸ, ਤੂੰ ਨਾ ਕਰ ਦੇਣਾ ਮੈਨੂੰ ਪਤਾ ਕਿ।
ਮੈਨੂੰ ਕਾ
ਤਾਂ ਗਾਇਸ, ਚਲੋ ਆਪਾਂ ਚੱਲਦੇ ਆਂ। ਮੇਰਾ ਵਲੌਗ ਪਹਿਲਾਂ ਦੇਖ ਲਓ ਸਾਰੇ ਜਣ ਜਾ ਕੇ, ਤੁਹਾਨੂੰ ਫੇਰ ਹੀ ਇਸ ਵਲੌਗ ਦੀ ਸਮਝ ਲੱਗਣੀ ਹੈ, ਨਹੀਂ ਨਹੀਂ ਲੱਗਣੀ। ਤਾਂ ਅੰਮਾ ਜੀ, ਤੁਸੀਂ ਰੀਤੇ ਚੱਲ ਜੀ। ਕਿੱਥੇ ਪੈਣਾ ਹੁੰਦਾ ਤੂੰ? ਏਅਰਪੋਰਟ ਹੈਗਾ ਨਾ, ਫੋਨ ਚਲਾਣਾ ਨਾ, ਏਅਰਪੋਰਟ ਹੈਗਾ ਨਾ।
ਮੇਰੇ ਏਅਰਪੋਰਟ ਨਹੀਂ ਲੱਭਦੇ,
ਚੁੱਪ ਕਰਕੇ ਚੱਲ ਉਧਰ, ਆਵਾਜ਼ ਘੱਟ ਕਰ ਲਈ, ਮੇਰੇ ਭਾਲੂ ਨੂੰ ਸੋ ਜਾਂਦੇ।
ਮੇਰੇ ਏਅਰਪੋਰਟ ਨਹੀਂ ਲੱਭਦੇ।
ਤੇ ਚਲੋ ਲੈ
ਮੈਨੂੰ ਫੋਨ ਦੇ ਉਹ ਪਰ ਕੰਬਲ ਨਹੀਂ ਚੱਕ ਕੇ।
ਕੰਮ ਕਰਕੇ ਆਣਾ ਵਾ। ਜਿਹੜਾ ਮੇਰਾ ਪੁਰਾਣਾ ਫੋਨ ਆ, ਉਹ ਪਾਪਾ ਨੇ ਕਿਹਾ ਠੀਕ ਕਰਾ ਲਓ।
ਪਾਪਾ।
ਗਾਇਸ, ਅਸੀਂ ਕਲਿੱਪ ਸ਼ੂਟ ਕਰਨ ਲੱਗੇ ਸੀਗੇ, ਬਟ ਮੰਮਾ ਦੀ ਹਾਲਤ ਦੇਖੋ, ਅੱਖਾਂ ਦੇਖੋ ਕਿੰਨੇ ਕਿੰਨੇ ਹੋਈਆਂ ਪਈਆਂ ਨੇ। ਇੱਧਰ ਦੇਖਿਆ।
ਰਾਤ ਦੀਆਂ ਬਹੁਤ ਮੈਨੂੰ ਨੀਂਦਰੀ ਆ ਮੈਂ ਹਜੇ ਅੱਜ ਵੀ, ਹੁਣ ਵੀ ਬਹੁਤ ਟਾਈਮ ਹੋ ਗਿਆ। ਤੇ ਤੁਹਾਨੂੰ ਆਪਾਂ ਦੱਸਾਂਗੇ ਕੱਲ ਦੇ ਵਲੌਗ 'ਚ ਦੱਸਾਂਗੇ ਕਿ ਵੀਡੀਓ ਆਪਾਂ ਕਿਉਂ ਡਿਲੀਟ ਕਰੀ ਸੀ, ਕਿਉਂਕਿ ਆਪਾਂ ਕੋਈ ਵੀ ਕੰਟਰੋਵਰਸੀ ਨਹੀਂ ਕਰਨੀ ਚਾਹੁੰਦੇਗੇ, ਇਸ ਕਰਕੇ ਵੀਡੀਓ ਡਿਲੀਟ ਕਰੀ ਸੀ। ਕੰਟਰੋਵਰਸੀ ਕਿਸ ਚੀਜ਼ ਦੀ ਹੋ ਰਹੀ ਸੀਗੀ, ਵੀਡੀਓ ਤੇ ਕੋਈ ਐਲੀਗੇਸ਼ਨ ਆ ਰਿਹਾ ਸੀਗਾ, ਇਸ ਕਰਕੇ, ਠੀਕ ਹੈ। ਤੇ ਆਪਾਂ ਕੋਈ ਵੀ ਕੰਟਰੋਵਰਸੀ ਨਹੀਂ ਕਰਨੀ ਚਾਹੁੰਦੇ, ਆਪਾਂ ਤਾਂ ਓਨਲੀ ਹੱਸਣਾ ਤੇ ਹਸਾਉਣਾ ਚਾਹੁੰਦੇ ਆ। ਤੇ ਅੱਜ ਦੀ ਥੋੜੀ ਜਿਹੀ ਮੇਰੀ ਤਬੀਅਤ ਨਹੀਂ, ਕੱਲ ਦੇ ਵਲੌਗ 'ਚ ਦੱਸਾਂਗੇ ਗਾਇਸ, ਠੀਕ ਹੈ।
ਵਾਹਿਗੁਰੂ ਜੀ।
ਤੇ ਅੱਜ ਤੁਹਾਨੂੰ ਆਪਾਂ ਥੋੜਾ ਹਿੰਟ ਦੇਤਾ ਕਿ ਕੋਈ ਕੰਟਰੋਵਰਸੀ ਹੋ ਰਹੀ ਸੀ, ਇਸ ਕਰਕੇ ਵੀਡੀਓ ਡਿਲੀਟ ਕਰੀ ਸੀ ਤੇ ਵੀਡੀਓ ਦੁਬਾਰਾ ਆਪਾਂ ਪੋਸਟ ਕਰਤੀ ਹੋਈ ਹੈ। ਤੇ ਉਹਦੇ ਚੋਂ ਬਾਕੀ ਗੱਲਾਂ ਸਾਰੀਆਂ ਆਪਾਂ ਕੱਲ ਨੂੰ ਦੱਸਾਂਗੇ। ਤੇ ਹੁਣ ਮੇਰੀ ਹਾਲਤ ਬੋਲਣ ਵਾਲੀ ਨਹੀਂ ਹੈਗੀ, ਅੱਖਾਂ ਦੇਖੋ ਮੇਰੀਆਂ, ਮੈਨੂੰ ਨੀਂਦ ਬਹੁਤ ਜ਼ਿਆਦਾ ਆ ਰਹੀ ਹੈ।
ਅੱਖਾਂ ਦੇਖੋ।
ਤੇ ਹੁਣ ਆਪਾਂ ਲੱਗੇ ਹਾਂ ਸੌਣ। Okay, bye, good night, take care. ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਜਾਇਓ, ਠੀਕ ਹੈ।
Love you to all.
Do like, comment, share.
ਤੇ guys, do like, comment and share. Love you to all guys.
Bye bye, good night.
ਆਹਾ, ਆ ਪਤਾ ਨਹੀਂ ਚੁੰਮਾ ਕੇ ਭਾਬੀ ਵਾਲਾ ਪੁੰਮਾ ਪਾਇਆ ਮੈਂ ਪੈਰਾਂ ਚ ਪੁੰਮਾ ਉਹ ਪੈ।
ਆਏ ਓਏ ਰੱਬਾ, ਹੈਗਾ ਪੰਮਾ ਪੈਰਾਂ 'ਚ? ਹੋ ਗਿਆ,
ਲੱਕ ਮੇਰਾ।
ਬਚ ਗਿਆ
ਹਾਂ, ਤਾਂ ਗਾਇਸ, ਸਾਡੀ ਅੱਜ ਦੀ ਵੀਡੀਓ ਚ ਇੰਨਾ ਹੀ। ਤਾਂ ਮਿਲਦਾ ਤੁਹਾਨੂੰ ਅਗਲੀ ਵੀਡੀਓ ਚ। ਮੈਂ ਡਿੱਗ ਚੁੱਕਿਆ, ਬਹੁਤ ਬੁਰਾ ਡਿੱਗਿਆ ਉਹ।
ਬੁਰੀ ਤਰ੍ਹਾਂ।
ਗਾਇਸ, ਮੈਂ ਨਾ ਸਟੂਲ ਤੇ ਬੈਠਾ ਸੀ, ਐ ਹੋ ਗਿਆ, ਪੁੰਮਾ ਦਿਖਾਉਣ ਲੱਗਾ ਤਾਂ। ਤਾਂ ਗਾਇਸ, ਅੱਜ ਦੀ ਵੀਡੀਓ ਚ ਇੰਨਾ ਹੀ। ਤਾਂ ਮਿਲਦਾ ਤੁਹਾਨੂੰ ਅਗਲੀ ਵੀਡੀਓ ਚ। Do like, comment and share. ਤਾਂ
ਬੈਲ ਆਈਕਨ ਪ੍ਰੈਸ ਕਰ ਦੋ, ਨੈਕਸਟ ਨੋਟੀਫਿਕੇਸ਼ਨ ਦੀ ਵੇਟ ਕਰੋ।
ਲਵ you to all. ਪਤਾ ਨਹੀਂ ਵੀਰ ਬਾਹਰ ਆ ਕੇ ਗੁੰਮਾ।
ਬਾਏ ਬਾਏ।
ਅੱਜ ਮੈਂ ਪਾਇਆ ਪੈਰਾਂ 'ਚ ਪੁੰਮਾ।
ਹੁਣ ਦਿਖਾਉਂਗਾ।